ਪੁਰਖ ਨੇ, ਮਿਸਾਲ ਦੇ ਤੌਰ ਤੇ ਯਸੂ ਮਸੀਹ ਹੈ ਤੇ ਮੁਹੰਮਦ ਹੈ, ਤਾਂ ਜਿਹੜੇ ਮਹਾਤਮਾ ਬੁੱਧ ਹੈ, ਮਹਾਵੀਰ ਜੈਨ ਹੈ, ਗੁਰੂ ਨਾਨਕ ਸਾਹਿਬ ਹੈ, ਇਹਨਾਂ ਦਾ ਸਾਰਿਆਂ ਦਾ ਰੱਬ ਅੱਡੋ ਅੱਡ ਹੈ। ਜੇ ਕਿਤੇ ਰੱਬ ਸੱਚੀ ਮੁੱਚੀ ਹੈ ਤਾਂ ਇਹਨਾਂ ਸਾਰੇ ਵੱਡੇ ਮਹਾਂਪੁਰਖਾਂ ਦੀ ਵਿਚਾਰਤਾ ਇੱਕ ਹੋਣੀ ਚਾਹੀਦੀ ਸੀ ਰੱਬ ਬਾਰੇ, ਪਰ ਨਹੀਂ ਹੈ। ਕਿ ਗੁਰੂ ਨਾਨਕ ਨੇ ਤਾਂ ਬੇਅੰਤ ਵਾਰੀ ਇਹ ਆਖਿਆ ਕਿ ਭਾਈ ਰੱਬ ਬਾਰੇ ਕੋਈ ਵੀ ਬੰਦਾ ਦੱਸ ਹੀ ਨਹੀਂ ਸਕਦਾ। ਇਹ ਕਹਿ ਲਈਏ ਇੱਕ ਕੁਦਰਤ ਦਾ ਜਿਹੜਾ ਸ਼ਾਨਦਾਰ ਨਿਯਮ ਹੈ। ਹੁਣ ਆਪਾਂ ਲੱਖ ਯਤਨ ਕਰ ਲਈਏ, ਸੂਰਜ ਨੂੰ ਇੱਕ ਸਕਿੰਟ ਵੀ ਆਪਾਂ ਆਪਣੀਆਂ ਅਰਦਾਸਾਂ, ਜਾਦੂ ਮੰਤਰਾਂ, ਕਰਾਮਾਤੀ ਸ਼ਕਤੀਆਂ ਨਾਲ ਉਹਨੂੰ ਪਹਿਲਾਂ ਨਹੀਂ ਚੜ੍ਹਾ ਸਕਦੇ ਸੂਰਜ ਨੂੰ ਤੇ ਲੇਟ ਨਹੀਂ ਕਰ ਸਕਦੇ। ਇਸੇ ਤਰ੍ਹਾਂ ਕੋਈ ਵੀ ਘਟਨਾ ਜਿਹੜੀ ਕੁਦਰਤ ਦੇ ਵਿੱਚ ਵਾਪਰਦੀ ਹੈ, ਕਿਸੇ ਕਰਾਮਾਤੀ ਸ਼ਕਤੀ ਨਾਲ ਉਹਨੂੰ ਬਦਲਿਆ ਨਹੀਂ ਜਾ ਸਕਦਾ। ਪਰ ਜਿਹੜੇ ਅਣਜਾਣ ਲੋਕ ਨੇ ਆਪਣੇ, ਉਹ ਆਪਾਂ ਪਹਿਲਾਂ ਗੱਲ ਕੀਤੀ ਹੈ, ਨਾ ਸਮਝ ਨੇ, ਉਹ ਇਹਨਾਂ ਸਾਧਾਂ ਸੰਤਾਂ ਦਾ ਰੱਬ ਬਾਰੇ ਬੋਲਿਆ ਹੋਇਆ ਉਹਨੂੰ ਆਪਣਾ ਸੱਚ ਮੰਨ ਲੈਂਦੇ ਨੇ। ਉਹ ਚਾਹੁੰਦੇ ਨੇ ਇਹੋ ਜਿਹਾ ਰੱਬ ਹੈ ਤੇ ਉਹਦੇ ਅੱਗੇ ਅਰਦਾਸ ਕਰੋ, ਉਹ ਸਾਡੇ ਕੰਮ ਸਵਾਰੂਗਾ। ਇਹਦਾ ਮਤਲਬ ਇਹ ਹੋਇਆ ਕਿ ਆਪ ਕੰਮ ਨਹੀਂ ਕਰਨਾ, ਰੱਬ ਨੂੰ ਨੌਕਰ ਲਾਉਣਾ ਤੇ ਰੱਬਾ ਤੂੰ ਆ ਕੇ ਸਾਡੇ ਕੰਮ ਕਰੀ। ਜੇ ਕੰਮ ਠੀਕ ਨਹੀਂ ਹੁੰਦਾ, ਪੂਰ ਨਹੀਂ ਚੜ੍ਹਿਆ, ਫਿਰ ਅੱਗੋਂ ਸਾਧ ਨੂੰ ਜਾ ਕੇ ਪੁੱਛੀਏ, ਸਾਧ ਕਹਿੰਦਾ ਜੀ ਤੁਹਾਡੀ ਸ਼ਰਧਾ 'ਚ ਕਮੀ ਰਹਿ ਗਈ ਹੈ। ਤੇ ਜਦੋਂ ਆਪ ਸਾਧ ਬਿਮਾਰ ਹੁੰਦਾ ਤੇ ਉਦੋਂ ਡਾਕਟਰਾਂ ਕੋਲੇ ਜਾਂਦਾ, ਇਲਾਜ ਕਰਾਉਂਦਾ, ਤੇ ਉਦੋਂ ਉਹ ਰੱਬ ਅੱਗੇ ਅਰਦਾਸ ਨਹੀਂ।